ਸਟੋਰੀ ਭੈਣੇ ਇੱਦਾਂ ਦਸੰਬਰ ਚਾਰ ਤਰੀਕ ਦੀ ਗੱਲ ਆ ਤੇ ਮੈਂ ਮੈਸੇਜ ਕੀਤਾ ਹੈਗਾ ਨਿੱਕੇ ਨੂੰ ਤੇ ਅਗਲੇ
ਹੂੰ। ਨਿੱਕਾ ਕੌਣ?
ਹਾਂ, ਮੇਰਾ ਨਾਮ ਨਿੱਕਾ।
ਆ ਮੇਰੇ ਜਿਹੜਾ ਨਾਲ ਬੈਠਾ, ਮੈਂ ਭੈਣੇ ਸਮਨ ਨਹੀਂ ਕਹਿੰਦਾ, ਮੈਂ ਨਿੱਕਾ ਹੀ ਕਹਿੰਦਾ।
ਤੇ ਮੈਂ ਅੰਗਦ ਨਹੀਂ ਕਿਹਾ ਕਦੀ, ਲਾਡੀ, ਸ਼ੁਰੂ ਤੋਂ ਲਾਡੀ। ਤੇ ਮੈਂ ਲਾਡੀ ਕਹਿਣਾ ਸ਼ੁਰੂ ਕਰਤਾ ਤੇ ਹੁਣ ਸਾਰੇ ਲਾਡੀ ਹੀ ਕਹਿੰਦੇ ਆ, ਘਰ ਦੇ ਵੀ ਲਾਡੀ ਕਹਿੰਦੇ, ਬਾਹਰ ਵੀ ਲਾਡੀ ਕਹਿੰਦੇ ਆ।
ਹਾਂ, ਘਰੇ ਵੀ। ਤੇ ਭੈਣੇ ਉਹ ਚਾਰ ਦਸੰਬਰ ਨੂੰ ਮੈਂ ਮੈਸੇਜ ਕੀਤਾ ਹੈਗਾ ਤੇ ਅਗਲੇ ਦਿਨ ਰਿਪਲਾਈ ਆ ਗਿਆ। ਫਿਰ ਸਾਡੀ ਇੱਦਾਂ ਇੱਦਾਂ ਗੱਲ ਹੋਈ ਸ਼ੁਰੂ ਹੋਈ, ਮੈਂ ਆਪਣੀਆਂ ਗੱਲਾਂ ਦੱਸੀਆਂ ਤੇ
ਤੁਸੀਂ ਕੀ ਸੋਚ ਕੇ ਮੈਸੇਜ ਕੀਤਾ ਸੀ ਉਹਨਾਂ ਨੂੰ?
ਭੈਣੇ ਦੋ ਚਾਰ ਪੰਜ ਦਿਨ ਹੋ ਗਏ ਕਿ ਜਦੋਂ ਮੈਂ ਸਕਰੋਲ ਕਰਦਾ ਹੀ ਨਿੱਕੇ ਦੀਆਂ ਵੀਡੀਓ ਮੂਹਰੇ ਆਈ ਜਾਂਦੀਆਂ ਹੈਗੀਆਂ। ਮੈਂ ਕਿਹਾ ਯਾਰ ਕੀ ਕਹਿੰਦੇ ਆ, ਸਿੰਪਲ ਹੈ ਨਾ, ਇੰਨੀ ਸਿੰਪਲ ਕੁੜੀ ਤੇ ਜਾਣੀ ਕਿ ਮੈਂ ਕਿਹਾ ਸ਼ਾਇਦ ਗੱਲ ਕਰਕੇ ਦੇਖਦੇ ਹਾਂ।
ਅੱਛਾ।
ਮੈਂ ਭੈਣੇ ਇੱਦਾਂ ਕਿ ਰਿਲੇਸ਼ਨ ਦੇ ਟਾਈਪ 'ਚ ਨਹੀਂ ਕੁਛ ਮੈਸੇਜ ਕੀਤਾ, ਮੈਂ ਕਿਹਾ ਚਲੋ ਐਜ਼ ਏ ਫਰੈਂਡ ਬੰਦਾ ਗੱਲਬਾਤ ਕਰ ਲੈਂਦਾ। ਮੈਂ ਕਿਸੇ ਕੁੜੀ ਨਾਲ ਨਹੀਂ ਭੈਣੇ ਗੱਲ ਕਰਦਾ ਹੈਗਾ।
ਹੂੰ।
ਤੇ ਮੈਂ ਚਲੋ ਜਦੋਂ ਮੈਸੇਜ ਕੀਤਾ, ਸਾਡੀ ਗੱਲ ਹੋਣੀ ਸ਼ੁਰੂ ਹੋਈ। ਗੱਲ ਤੋਂ ਬਾਅਦ ਮੈਂ ਆਪਣਾ ਥੋੜ੍ਹਾ ਜਿਹਾ ਦੱਸਿਆ, ਜਿੱਦਾਂ ਕਿ ਪਿੱਛੇ ਤੁਸੀਂ ਸੁਣ ਹੀ ਲਿਆ ਹੋਣਾ ਹੈ ਨਾ ਸਾਰੀ ਸਟੋਰੀ। ਉਹ ਦੱਸਦੇ ਸਾਰ ਫਿਰ ਨਿੱਕੇ ਨੇ ਸਾਥ ਦੇਣਾ ਸ਼ੁਰੂ ਕੀਤਾ ਤੇ ਜਦੋਂ ਸਾਥ ਦਿੱਤਾ ਤੇ ਉਹਦੇ ਨਾਲ ਫਿਰ ਕੀ ਕਹਿੰਦੇ ਅੱਜ ਦੇ ਦਿਨ ਆਪਾਂ ਇੱਥੇ ਬੈਠੇ ਹਾਂ।
ਜੀ, ਅੱਛਾ, ਤੁਹਾਨੂੰ ਜਦੋਂ ਮੈਸੇਜ ਆਇਆ ਸੀ ਤੁਸੀਂ ਸੋਚਿਆ ਨਹੀਂ ਕਿ ਵੀ ਇੰਨੇ ਫਾਲੋਅਰਸ ਮੁੰਡੇ ਦੇ, ਮੈਨੂੰ ਹੀ ਕਿਉਂ ਮੈਸੇਜ?
ਹਾਂਜੀ।
ਹੋਰ ਮੈਂ ਕਿਹਾ ਫੇਕ ਅਕਾਊਂਟ ਹੋਣਾ, ਆਈ ਮੈਨੂੰ ਕਿੱਥੇ ਮੈਸੇਜ ਆ ਗਿਆ, ਮੈਂ ਕਿੱਥੇ ਤੇ ਅੰਗਦ ਹੋਣੀ ਕਿੱਥੇ।
ਅੱਛਾ। ਹੂੰ।
ਤਾਂ ਪਹਿਲਾਂ ਰੀਲਸ ਦੇਖਦੇ ਹੁੰਦੇ ਸੀ ਅਸੀਂ ਤੇ ਅੰਗਦ ਦੀਆਂ, ਤੇ ਪਰ ਮੈਸੇਜ ਆਇਆ, ਮੈਂ ਬਹੁਤ ਘੱਟ ਗੱਲ ਕਰਦੀ ਸੀ, ਕੰਮ ਤੇ ਰਹੀਦਾ ਸੀ, ਇੰਸਟਾ ਵਧੀਆ ਚਲਾ ਲਈਦਾ ਸੀ, ਤੇ ਮੇਰਾ ਹੁੰਦਾ ਸੀ ਲਿਖਣ ਨਾਲ, ਮੈਨੂੰ ਲਿਖਣਾ ਪਸੰਦ ਆ, ਤੇ ਉਦੋਂ ਸ਼ੁਰੂ ਲਿਖਦੀ ਸੀ ਥੋੜ੍ਹਾ ਬਾਲਾ, ਇੰਨਾ ਵੀ ਨਹੀਂ ਕੋਈ ਕਿਤੇ ਲਿਖ ਲਿਆ।
ਹੂੰ।
ਤੇ ਮੇਰੇ ਨਾਲ ਸਾਰੇ ਰਾਈਟਰ ਹੀ, ਕੋਈ ਮੁੰਡਾ ਬੋਲਦਾ ਹੋਊਗਾ ਜਾਂ ਕੁੜੀ, ਤਾਂ ਉਹਨਾਂ ਨੂੰ ਮੈਂ ਐਡ ਕੀਤਾ ਸੀ, ਮੈਂ ਕਿਸੇ ਨੂੰ ਅਨ ਐਡ ਨਹੀਂ ਕਰਦੀ।
ਹੂੰ।
ਤੇ ਅੰਗਦ ਨੇ ਮੈਨੂੰ ਮੈਸੇਜ ਭੇਜਿਆ, ਭੇਜਿਆ ਹੀ ਬਹੁਤ ਸੋਹਣੇ ਜਿਹੇ ਤਰੀਕੇ ਨਾਲ, ਹਾਰਟ ਲਾ ਕੇ ਹਾਈ ਲਿਖਿਆ ਤੇ ਮੈਂ ਹਾਂਜੀ ਲਿਖਤਾ, ਤੇ ਅਗ ਇੱਕ ਦਿਨ ਬਾਅਦ ਰਿਪਲਾਈ ਆਇਆ ਫੇਰ ਜਾ ਕੇ, ਤੇ ਉੱਥੋਂ ਸਾਡੀ ਗੱਲ ਸ਼ੁਰੂਆਤ ਹੋਈ। ਉਹ ਬਾਬਾ ਜੀ ਨੇ ਜਾਂ ਪਤਾ ਨਹੀਂ ਲਾਈਫ ਪਾਰਟਨਰ ਭੇਜਣਾ ਸੀ, ਇਹ ਤਰੀਕੇ ਨਾਲ ਭੇਜਤਾ। ਤਾਂ ਗੱਲ ਹੁੰਦੀ ਹੁੰਦੀ ਲੜਦੇ ਲੁੜਦੇ ਝਗੜਦੇ ਝੁਗੜਦੇ ਅੱਜ ਅਸੀਂ ਵਿਆਹ ਕਰਾ ਕੇ ਸੱਤ ਮਹੀਨੇ ਹੋ ਗਏ।
ਬਿਲਕੁਲ। ਪਰ ਭੈਣੇ
ਹੁਣ ਇਹ ਬੰਦਾ ਖੁਸ਼ ਬਹੁਤ ਰੱਖਦੇ ਆ ਮੈਨੂੰ ਸਾਰੇ ਹੀ। ਮੈਂ ਇੰਨਾ ਜ਼ਿਆਦਾ ਖੁਸ਼ ਹੈ ਕਿ ਮੈਂ ਆਪਣੇ ਘਰ ਨਹੀਂ ਜਾਂਦੀ।
ਹੂੰ।
ਮੈਂ ਆਪਣੀ ਮੰਮਾ ਨੂੰ ਖੁਦ ਕਹਿ ਦਿੰਦੀ ਆ ਕਿ ਤੁਹਾਡੇ ਘਰ ਮੇਰਾ ਜੀਅ ਨਹੀਂ ਲੱਗਦਾ, ਮੈਂ ਆਪਣੇ ਘਰੇ ਜਾਣਾ, ਇੱਥੇ ਮੇਰਾ ਜੀਅ ਲੱਗਦਾ ਆ। ਮੈਂ ਇੱਥੇ ਵੀ ਕਹਿ ਦੂੰਗੀ ਮੈਂ ਕਿਤੇ ਨਹੀਂ ਜਾਣਾ, ਮੇਰਾ ਜੀਅ ਨਹੀਂ ਲੱਗਦਾ ਕਿਤੇ ਜਾ ਕੇ, ਮੈਂ ਇੰਡੀਆ ਆਣ ਕੇ ਇੱਥੇ ਮੇਰਾ ਜੀਅ ਲੱਗਦਾ ਇੱਥੇ। ਤਾਂ ਉਹ ਚੀਜ਼ਾਂ ਬੜੀਆਂ ਲੱਗਣ ਲੱਗ ਜਾਂਦੀਆਂ ਕਿ ਮੈਂ ਬਹੁਤ ਤੁਰ ਤੁਰ ਕੇ ਕੰਮ 'ਤੇ ਜਾਣਾ, ਤੁਰ ਕੇ ਬਾਹਰ ਵੀ ਹੀ ਬਹੁਤ ਤੁਰ ਤੁਰ ਕੇ ਜਾਣਾ, ਬੀਚ 'ਤੇ ਚਲ ਗਏ ਇੱਦਾਂ।
ਹੂੰ।
ਤਾਂ ਹੁਣ ਮੇਰੇ ਕੋਲ ਕੁਛ ਨਹੀਂ ਹੁੰਦਾ। ਮੈਂ ਮੋਰਨਿੰਗ ਉੱਠਦੀ ਹਾਂ, ਇੰਨੀ ਮੇਰੇ ਅੰਦਰ ਵੀਕਨੈਸ ਰਹਿੰਦੀ ਆ ਹੈ ਨਾ, ਵੀ ਮੈਨੂੰ ਇੱਦਾਂ ਲੱਗਦਾ ਕਿ ਯਾਰ ਮੈਂ ਨੂੰਹ ਆ ਘਰ ਦੀ, ਮੇਰੀ ਕੋਈ ਰਿਸਪੋਂਸੀਬਿਲਟੀ ਹੋਣੀ ਚਾਹੀਦੀ ਹੈ ਵੀ ਉੱਠ ਕੇ ਕੋਈ ਕੰਮ ਕਰਨਾ। ਤੇ ਫਿਰ ਮੈਨੂੰ ਇੱਦਾਂ ਲੱਗਦਾ ਕਿ ਜੇ ਮੈਂ ਰੋਜ਼ ਹੀ ਕਿਸੇ ਕਹੀ ਜਾਊਂਗੀ ਵੀ ਅੱਜ ਮੇਰਾ ਆਹ ਦੁਖਣ ਡਿਆ, ਅੱਜ ਮੈਨੂੰ ਆਹ ਪ੍ਰੋਬਲਮ, ਫਿਰ ਅਗਲੇ ਨੇ ਵੀ ਕਹਿਣਾ ਕਿ ਭਾਵੇਂ ਮੇਰਾ ਬੰਦਾ ਨਾ ਕਵੇ, ਕੋਈ ਨਾ ਕੋਈ ਇਹ ਸੋਚੂਗਾ ਵੀ ਲੈ ਇਹ ਸ਼ਾਇਦ ਕੰਮ ਕਰਨ ਦੀ ਮਾਰੀ ਇੱਦਾਂ ਕਰਦੀ ਹੈ। ਪਰ ਮੈਨੂੰ ਪਤਾ ਮੈਨੂੰ ਕੀ ਮਹਿਸੂਸ ਹੁੰਦਾ ਹੈ ਕਿ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਵੀ ਬਣਾ, ਹੈ ਨਾ, ਕਿ ਲੋਕ ਬਾਹਰ ਜਾ ਕੇ ਕਹਿਣ ਵੀ ਉਹਨਾਂ ਦੀ ਨੂੰਹ ਦੇਖੋ ਕਿੰਨਾ ਕੰਮ ਕਰਦੀ, ਉਹ ਦੇਖੋ ਇੱਦਾਂ, ਪਰ ਹੁੰਦਾ ਹੀ ਨਹੀਂ ਆ। ਉਹ ਚੀਜ਼ ਨੇ ਬਹੁਤ।
ਪਰ ਇਹ ਚੀਜ਼ ਆ ਭੈਣੇ ਕਿ ਘਰਦਿਆਂ ਨੂੰ ਵੀ ਇਸ ਚੀਜ਼ ਦਾ ਪਤਾ, ਉਹ ਵੀ ਨਹੀਂ ਜ਼ਿਆਦਾ ਕੁਛ ਕਹਿੰਦੇ।
ਹਾਂ, ਸਾਰੇ ਬਹੁਤ ਸਪੋਰਟ ਦਿੰਦੇ ਆ ਕਿ ਕਦੀ ਨਹੀਂ ਮੈਨੂੰ ਕਿਸੇ ਨੇ ਮਹਿਸੂਸ ਕਰਾਇਆ ਕਿ ਤੂੰ ਸਾਡੇ ਘਰ 'ਚ ਬਾਅਦ 'ਚੋਂ ਆਈ ਆ, ਤੈਨੂੰ ਇਹ ਪ੍ਰੋਬਲਮ। ਮੰਮੀ ਨੇ ਮੈਨੂੰ ਰੋਟੀ ਬਣਾ ਕੇ ਦੇਣੀ ਆ, ਕਸ਼ਿਸ਼ ਕਰਦੀ ਆ ਕੰਮ, ਲਾਡੀ ਕਰਦੇ ਆ ਮੇਰੇ ਲਈ। ਮੈਂ ਮੰਨ ਲਓ ਕਿ ਇਸ ਬੰਦੇ ਦਾ ਇਹ ਹੈ ਕਿ ਮੈਂ ਰਾਤ ਜੇ ਦੋ ਵਜੇ ਵੀ ਕਹਿ ਤਾ ਨਾ ਲੱਤਾਂ ਦੁਖਦੀਆਂ ਮੇਰੀਆਂ, ਉੱਠ ਖੜ੍ਹ ਕੇ ਮੇਰੇ ਲੱਤਾਂ ਘੁੱਟਣ ਲੱਗ ਜਾਣਾ।
ਹੂੰ
ਕਿ ਉਹ ਬਿਮਾਰੀ ਜ਼ਰੂਰ ਆ, ਪਰ ਉਹ ਮੈਨੂੰ ਮਹਿਸੂਸ ਨਹੀਂ ਹੁੰਦੀ। ਉਹ ਮਹਿਸੂਸ ਕਿਤੇ ਕਿਤੇ ਹੁੰਦੀ ਜਦੋਂ ਇਕੱਲੇ ਕਿਤੇ ਦਿਮਾਗ 'ਚ ਆ ਜਾਏ ਗੱਲ ਵੀ ਇੱਦਾਂ ਹੋ ਗਿਆ ਵਾ ਮੇਰੇ ਨਾਲ, ਤੇ ਇੱਦਾਂ ਹੋਣ ਲੱਗ ਜਾਂਦਾ ਕਿ ਅਜੇ ਤਾਂ ਜ਼ਿੰਦਗੀ ਬਹੁਤ ਪਈ ਸੀ ਵੇਖਣ ਵਾਲੀ, ਅਜੇ ਤਾਂ ਬਹੁਤ ਕੁਛ ਕਰਨ ਵਾਲਾ ਪਿਆ ਸੀ।
ਨਹੀਂ, ਹਜੇ ਵੀ ਭੈਣੇ ਬਹੁਤ ਕੁਛ ਆ ਦੇਖਣ ਵਾਲਾ, ਇੰਨੀ ਜਲਦੀ ਨਹੀਂ ਜਾਣ ਦਿੰਦੇ, ਹਜੇ ਖੜ੍ਹੇ ਹਾਂ।
ਹਾਂ,
ਇਹੀ ਚੀਜ਼ ਮੈਂ ਕਹੀ, ਮੈਂ ਕਿਹਾ ਜਦ ਤੱਕ ਮੈਂ ਹੈਗਾ ਉਦੋਂ ਤੱਕ ਨਹੀਂ ਜਾਣ ਦਿੰਦੇ।
ਬਾਕੀ ਬਾਬਾ ਜੀ ਦਾ ਹੱਥ। ਹਮ,
ਹੂੰ ਤੇ ਹੁਣ ਕਿੱਦਾਂ ਦੀ ਲਾਈਫ ਚੱਲ ਰਹੀ ਹੈ ਤੁਹਾਡੀ?
ਹਾਂਜੀ। ਵਧੀਆ ਭੈਣੇ, ਦਾਤਿਆਂ ਦੀ ਮਿਹਰ ਦੇ ਨਾਲ ਦੋ ਟਾਈਮ।
ਬਹੁਤ ਸੋਹਣੀ ਲਾਈਫ। ਇਹ ਤਾਂ ਸੌਰੀ ਅਸੀਂ ਦੱਸਣਾ ਨਹੀਂ ਚਾਹੁੰਦੇ ਕੈਮਰੇ ਤੇ, ਨਜ਼ਰ ਲੱਗ ਜਾਂਦੀ ਸਾਨੂੰ, ਅਸੀਂ ਨਹੀਂ ਦੱਸਦੇ।
ਇਹ ਭੈਣੇ ਬਹੁਤ ਸ਼ੁਕਰਾਨਾ ਪਰਮਾਤਮਾ ਦਾ, ਸਵੇਰੇ ਉੱਠਦੇ ਕਿਸੇ ਚੀਜ਼ ਦੀ ਤੋੜ ਨਹੀਂ, ਠੀਕ ਹੈ, ਫਰੈਸ਼ ਉੱਠੀਦਾ, ਉੱਠ ਕੇ ਫੈਮਿਲੀ ਨੂੰ ਟਾਈਮ ਦੇਈਦਾ, ਫੈਮਿਲੀ 'ਚ ਬਹਿ ਕੇ ਰੋਟੀ ਪਾਣੀ ਖਾਈਦਾ, ਹੈ ਨਾ, ਕਿ ਹਾਂ ਪਰਮਾਤਮਾ ਦੋ ਟਾਈਮ ਦੀ ਰੋਟੀ ਦੇ ਰਿਹਾ, ਬਹੁਤ ਬਹੁਤ ਸ਼ੁਕਰਾਨਾ।
ਬਹੁਤ। ਹਾਂ। ਹਮ, ਹਾਂ। ਹਮ,
ਅਤੇ ਬਸ ਇਹ ਆ ਕਿ ਜ਼ਿਆਦਾ ਸੁਪਨੇ ਨਹੀਂ, ਜ਼ਿਆਦਾ ਨਹੀਂ ਕੁਛ ਹੈਗੇ ਡਰੀਮ, ਬਸ ਕਿ ਇਹ ਆ ਆਪਣੇ ਘਰ ਨੂੰ, ਜਾਣੀ ਕਿ ਇੱਕ ਜਿਹੜੀ ਮੇਰੀ ਭੈਣ ਦੀ ਰਿਸਪੋਂਸੀਬਿਲਿਟੀ ਉਹ ਸਾਰੀ ਮੇਰੇ 'ਤੇ ਆ, ਠੀਕ ਹੈ, ਉਹਨੂੰ ਵਧੀਆ ਐਜੂਕੇਸ਼ਨ ਦੇਣੀ, ਹੈ ਨਾ।
ਸ਼ੁਕਰਾਨਾ। ਨਾ ਤੇ ਮੇਰੇ ਆ ਤੇ ਨਾ ਲਾਡੀ ਦੇ ਆ। ਹਾਂ।
ਅਤੇ ਜਿਹੜੇ ਘਰ ਜਾਵੇ ਹਰ ਇੱਕ ਦਾ ਹੁੰਦਾ ਆ ਕਿ ਹਾਂ ਜਿਹੜੇ ਘਰ ਜਾਵੇ ਭੈਣ ਸੁਖੀ ਬਸੇ ਬਸ, ਕਿ ਇਹ ਨਾ ਕਦੀ ਉਹਦਾ ਰੋਂਦੀ ਦਾ ਨਾ ਫੋਨ ਆਵੇ ਮੈਨੂੰ ਕਿ ਹਾਂ ਭਰਾ ਮੈਂ ਭਾ ਇੱਦਾਂ, ਜਿਹੜੀਆਂ ਚੀਜ਼ਾਂ ਇੱਥੇ ਉਹਨੂੰ ਦਿੱਤੀਆਂ ਹਮੇਸ਼ਾ ਉਹੀ ਅੱਗੇ ਜਾ ਕੇ ਮਿਲਣ, ਕਿਉਂਕਿ ਉਹਨੂੰ ਕਦੀ ਵੀ ਕਿਸੇ ਚੀਜ਼ ਤੋਂ ਥੋੜ ਨਾ ਹੋਵੇ ਕਿ ਹਾਂ ਕਦੀ ਉਹਦਾ ਮੈਨੂੰ ਰੋਂਦੀ ਦਾ ਨਾ ਫੋਨ ਆਵੇ ਬਸ। ਅਤੇ ਇੱਕ ਚੀਜ਼ ਇਹ ਆ ਭੈਣੇ ਕਿ ਹਾਂ ਉਹਦੀ ਉਹਨੂੰ ਆਪਣੇ ਪੈਰਾਂ 'ਤੇ ਜਦ ਤੱਕ ਨਹੀਂ ਕਰਦੇ ਉਦੋਂ ਤੱਕ ਕਿ ਹਾਂ ਆਪਣੇ ਆਪ ਉਹਨੂੰ ਇਹ ਨਾ ਕਿਸੇ ਵੱਲ ਦੇਖਣਾ ਨਾ ਪਵੇ ਕਿ ਹਾਂ ਮੈਂ ਆਹ ਚੀਜ਼ ਮੈਂ ਆਪਣੇ ਆਦਮੀ ਤੋਂ ਜਾਂ ਕਿਸੇ ਤੋਂ ਲੈਣੀ ਆ, ਆਪਣੇ ਪੈਰਾਂ 'ਤੇ ਆਪ ਹੋਵੇ, ਆਪਣੀ ਕਮਾਈ ਕਰੇ ਅਤੇ ਆਪਣੇ ਪੈਰਾਂ 'ਤੇ ਚੀਜ਼ ਲਵੇ, ਆਪਣੇ ਆਪ 'ਤੇ ਡਿਪੈਂਡ ਹੋਵੇ, ਉਹਨੂੰ ਕਿਸੇ ਦੀ ਇੱਦਾਂ ਲੋੜ ਨਾ ਹੋਵੇ। ਬਸ ਇਹੀ ਚੀਜ਼ ਆ। ਬਸ ਆਪਣੇ ਮਾਂ ਪਿਓ ਨੂੰ ਹੁਣ ਬੁਢਾਪਾ ਆ ਜਾਣਾ ਉਹਨਾਂ ਉਹਨਾਂ ਦਾ, ਹੈ ਨਾ, ਅਤੇ ਇਹ ਚੀਜ਼ ਉਹਨਾਂ ਨੂੰ ਸਾਂਭਣਾ, ਬਸ ਆਹੀ ਆਹੀ ਛੋਟੇ ਜਿਹੇ ਸੁਪਨੇ ਆ ਬਸ।
ਜੀ। ਅੱਛਾ, ਤੁਹਾਡੀ ਵੀਡੀਓ ਹੇਠ ਹੇਠਾਂ ਬਹੁਤ ਸਾਰੇ ਲੋਕ ਬੈਡ ਕਮੈਂਟ ਕਰਦੇ ਨੇ, ਕੀ ਕਮੈਂਟ ਕਰਦੇ ਨੇ ਤੇ ਕਿਵੇਂ ਉਹਨਾਂ ਨੂੰ ਜਵਾਬ ਦੇਣਾ ਚਾਹੋਗੇ?
ਭੈਣੇ ਆਪਾਂ ਜਿਹੜੇ ਵੀ ਕਮੈਂਟ ਜਿੱਦਾਂ ਦੇ ਵੀ ਕਰਦੇ, ਮੈਂ ਕਹਿੰਦਾ ਬਹੁਤ ਬਹੁਤ ਹੋਣੇ ਚਾਹੀਦੇ ਇੱਦਾਂ ਦੇ ਵੀ, ਕਿਉਂਕਿ ਜੇ ਆਪਾਂ ਆਹ ਚੀਜ਼ਾਂ ਹੋਊਗੀਆਂ ਲਾਈਫ 'ਚ ਤਾਂ ਤਾਂਹੀਓ ਅੱਗੇ ਵੱਧ ਸਕਦੇ ਹਾਂ।
ਉਹਨਾਂ ਨੂੰ ਤੇ thank you ਸਾਡਾ। ਹਾਂ, ਬਹੁਤ ਆਉਣੇ ਚਾਹੀਦੇ ਜ਼ਰੂਰ। ਪਰ ਨਾ ਮਤਲਬ ਦੁਨੀਆਂਦਾਰੀ ਨੂੰ ਇਹ ਸਮਝਣਾ ਚਾਹੀਦਾ ਕਿ ਕਿਸੇ ਦਾ ਦੋ ਦਿਲ ਦੁਖ ਸਕਦਾ ਤੁਹਾਡੇ ਦੋ ਸ਼ਬਦਾਂ ਦੇ ਨਾਲ, ਵੀ ਜੇ ਤੁਸੀਂ ਵਿਹਲੇ ਆ, ਜੇ ਤੁਸੀਂ ਚੰਗਾ ਨਹੀਂ ਕਹਿ ਸਕਦੇ ਕਿਸੇ ਨੂੰ, ਮਾੜਾ ਵੀ ਨਾ ਕਹੋ।
ਕਿਉਂਕਿ ਭੈਣੇ ਮੈਨੂੰ ਸੱਤ ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਮੈਂ ਇਹ ਚੀਜ਼ਾਂ ਨੂੰ ਇਗਨੋਰ ਕਰ ਦਿੰਦਾ, ਮੈਂ ਨਹੀਂ ਬਾਹਲਾ ਕਿਸੇ ਦੀ ਸਿਰ ਖਪਾਈ ਜਿਹੀ ਕਰਦਾ ਹੁੰਦਾ।
ਹਮ।
ਹੂੰ।
ਹਾਂਜੀ।
ਓਕੇ, ਤੇ ਲਾਸਟ ਵਿੱਚ ਕੁਝ ਸੁਨੇਹਾ?
ਲਾਸਟ ਵਿੱਚ ਸੁਨੇਹਾ ਇਹ ਆ ਕਿ ਸਾਰਿਆਂ ਨੇ ਪਹਿਲਾਂ ਤਾਂ ਭੈਣ ਹੁਣਾਂ ਦੇ ਚੈਨਲ ਨੂੰ ਪਹਿਲਾਂ ਸਪੋਰਟ ਕਰੋ, ਠੀਕ ਆ। ਤੇ ਆ ਜਿਹੜੀ ਤੁਹਾਨੂੰ ਸਟੋਰੀ ਦੱਸੀ ਕਿ ਇਸ ਚੀਜ਼ ਨੂੰ ਨੈਗੇਟਿਵਿਟੀ 'ਚ ਜਿਹੜੀ ਲੈ ਕੇ ਜਾਣੀ ਆ, ਬਸ ਉਹ ਚੀਜ਼ ਨਾ ਉਹ ਚੀਜ਼ ਨਾ ਕਰੀਓ, ਠੀਕ ਆ। ਤੇ ਬਾਕੀ ਆ ਸਾਡੀ ਛੋਟੀ ਜਿਹੀ
ਮੇਰੇ ਵੱਲੋਂ ਤਾਂ ਇਹੋ ਹੀ ਸੁਨੇਹਾ ਹੈ ਕਿ ਬਈ ਜ਼ਿੰਦਗੀ 'ਚ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ, ਪਰ ਨਾ ਮਾਂ ਪਿਓ ਨੂੰ ਛੱਡੋ ਤੇ ਨਾ ਆਪਣੇ ਭੈਣ ਭਰਾ ਨੂੰ ਤੇ ਨਾ ਲਾਈਫ ਪਾਰਟਨਰ ਨੂੰ।
ਜੀ।
ਇੱਕ ਚੀਜ਼ ਇਹ ਆ ਭੈਣੇ ਕਿ ਹਾਂ, ਜਿੱਥੇ ਮਰਜ਼ੀ ਘੁੰਮ ਲਓ, ਜਿੱਥੇ ਮਰਜ਼ੀ, ਜੋ ਆਪਣੇ ਘਰ 'ਚ ਜੋ ਆਪਣੇ ਮਾਂ ਪਿਓ ਨੇ ਦੇਣਾ ਨਾ, ਉਹ ਕਿਸੇ ਨੇ ਨਹੀਂ।
ਉਹ ਕਿਤੇ ਸਕੂਨ ਨਹੀਂ ਮਿਲਣਾ।
ਬਸ ਇਹ ਕਿ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ ਜਿਨ੍ਹਾਂ ਤੋਂ ਹੈਗੇ, ਜਿਨ੍ਹਾਂ ਤੋਂ ਨਹੀਂ ਹੈਗੇ ਉਹਨਾਂ ਨੂੰ ਇਸ ਚੀਜ਼ ਇਹ ਚੀਜ਼ ਦਾ ਪਤਾ ਹੁੰਦਾ।
ਬਸ। ਹੂੰ।
ਜੀ।
ਹਾਂਜੀ।
ਹੂੰ ਅੱਛਾ, ਇਹ ਵੀਡੀਓ ਤੁਸੀਂ ਆਪਣੀ ਮਰਜ਼ੀ ਨਾਲ ਕਰ ਰਹੇ ਹੋ ਨਾ?
ਹਾਂਜੀ ਹਾਂਜੀ, ਆਪਣੀ ਮਰਜ਼ੀ ਨਹੀਂ ਕਰਨ ਦੇ।
ਹਾਂਜੀ ਭੈਣੇ, ਹਾਂਜੀ ਹਾਂਜੀ, ਬਹੁਤ ਮਰਜ਼ੀ ਦੇ ਨਾਲ।
ਤੁਹਾਡੇ ਤੇ ਕੋਈ ਦਬਾਅ ਤਾਂ ਨਹੀਂ ਹੈਗਾ?
ਨਹੀਂ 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 ਭੈਣੇ, ਦਬਾਅ ਕਾਹਦਾ ਹੋਣਾ ਆਪਣੇ, ਦਬਾਅ ਕਾਹਦਾ ਭੈਣੇ।
ਅਸੀਂ ਤਾਂ ਬਣਾਣੇ ਹੈ ਹੀ ਨਹੀਂ, ਅਸੀਂ ਤਾਂ ਬਣਾਣੇ ਹੈ ਹੀ ਨਹੀਂ ਬੰਦੇ।
ਨਹੀਂ ਨਹੀਂ, ਪਰਮਾਤਮਾ ਦਾਤਿਆਂ ਦੀ ਮਿਹਰ ਆ, ਦਬਣਾ ਕਾਹਤੇ ਆਪਾਂ।
ਹੂੰ।
ਤੁਸੀਂ ਬਸ ਇੰਨਾ ਸਾਨੂੰ ਮੌਕਾ ਦਿੱਤਾ, ਸੋਚਿਆ ਨਹੀਂ ਕਦੀ ਆਹ ਦਿਨ ਆਊਗਾ, ਪਰ ਤੁਸੀਂ ਸਾਨੂੰ ਮੌਕਾ ਦਿੱਤਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਹੀ ਗੱਲ। ਇਹ ਪੈ ਤੁਹਾਡਾ thank you ਆ।
ਅੱਛਾ ਜੀ।